ਮੈਂ ਜਿੱਥੇ ਵੀ ਸਾਡੇ ਕੈਂਡੀਡੇਟ ਉਮੀਦਵਾਰ ਅਨਾਉਂਸ ਹੋ ਜਾਂਦੇ ਆ, ਉਸ ਤੋਂ ਬਾਅਦ ਫਿਰ ਜਿਹੜੀ ਲੋਕਲ ਲੀਡਰਸ਼ਿਪ ਹੈ, ਉਹਦੇ ਨਾਲ ਅਸੀਂ ਜਾ ਕੇ ਵਾਰਤਾਲਾਪ ਕਰਦੇ ਹਾਂ ਔਰ ਕਿਸ ਪ੍ਰਕਾਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਚੁਣਾਵ ਲੜਨਾ ਹੈ, ਉਹਦੇ ਬਾਰੇ ਅੱਜ ਸਾਡੇ ਵਰਿਸ਼ਠ ਲੀਡਰ ਕਾਂਗਰਸ ਪਾਰਟੀ ਦੇ ਆਦੀਆ ਸਾਹਿਬ ਦੇ ਘਰੇ ਫਿਰ ਸਾਰਿਆਂ ਨੇ, ਅਸੀਂ ਲੋਕਾਂ ਨੇ ਬੈਠਕ ਕੀਤੀ। ਕੁਝ ਹੋਰ ਗੱਲਾਂ ਵੀ ਸਨ ਪਾਰਟੀ ਦੀਆਂ, ਉਹਨਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਕਿਸ ਪ੍ਰਕਾਰ ਯਾਮਨੀ ਜੀ ਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਮੈਦਾਨ 'ਚ ਉਤਾਰਨਾ ਹੈ, ਉਹਦੇ ਤੇ ਚਰਚਾ ਰਹੀ।
ਸਰ, ਕੁਛ ਜਾਣਕਾਰੀ ਵੀ ਕਹਿੰਦੇ ਵੀ ਕੁਝ ਮਤਲਬ ਨਾਰਾਜ਼ਗੀ ਨੂੰ ਲੈ ਕੇ ਚੱਲਦੇ ਅੱਜ ਤੁਹਾਡੀ ਵਿਜ਼ਿਟ ਹੋਈ ਹੈ ਇੱਥੇ, ਕਿਉਂਕਿ ਕੱਲ ਦੀ ਸੀਟ ਅਨਾਉਂਸ ਹੋਈ ਹੈ, ਯਾਮਿਨੀ ਗੋਮਰ ਦੇ ਘਰ ਕੋਈ ਵੀ ਕਾਂਗਰਸੀ ਲੀਡਰ ਨਹੀਂ ਗਿਆ ਅੱਜ ਤੱਕ।
ਦੇਖੋ, ਕਿਸੇ ਦਾ ਕੱਲ ਦੀ ਸੀਟ ਅਨਾਉਂਸ ਹੋਈ ਹੈ, ਜ਼ਰੂਰੀ ਨਹੀਂ ਹੈ ਕਿ ਕੱਲ ਰਾਤ ਨੂੰ ਅਨਾਉਂਸ ਹੋਈ ਤਾਂ ਉਹ ਅਗਲੇ ਦਿਨ ਕੋਈ ਯਾਮਨੀ ਦੇ ਘਰੇ ਗਿਆ ਜਾਂ ਨਹੀਂ ਗਿਆ। ਇਹਦੇ ਨਾਲ ਨਾਰਾਜ਼ਗੀ ਜਾਂ ਬੇਨਾਰਾਜ਼ਗੀ ਦਾ ਨਹੀਂ ਪਤਾ ਲੱਗਦਾ। ਤੁਸੀਂ ਅੱਜ ਦੇਖੋ, ਮੈਂ ਇੱਥੇ ਬੈਠਾ। ਅਸੀਂ ਪਹਿਲਾਂ ਆਦੀਆ ਸਾਹਿਬ ਨੂੰ ਟਿਕਟ ਵਾਸਤੇ ਜ਼ੋਰ ਪਾ ਰਹੇ ਸਾਂ, ਇਹਦੇ 'ਚ ਕੋਈ ਨਹੀਂ ਹੈ, ਕਿਉਂਕਿ ਆਦੀਆ ਸਾਹਿਬ ਦਾ ਜਿਸ ਪ੍ਰਕਾਰ ਦਾ ਜੀਵਨ ਰਿਹਾ, ਕਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਪਿੱਛੇ ਉਹਨਾਂ ਨੇ ਬਹੁਤ ਬਹੁਤ ਵੱਡੇ ਸੈਕਰੀਫਾਈਸ ਕੀਤੇ, ਲੜਾਈਆਂ ਲੜੀਆਂ। ਅਸੀਂ ਬੁਲਾ ਕੇ ਕਿਹਾ ਸੀ, ਮੈਂ ਤੇ ਦਵਿੰਦਰ ਯਾਦਵ ਜੀ ਹੋਰਾਂ ਨੇ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ, ਕਿ ਅਸੀਂ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਾਂਗੇ। ਫਿਰ ਬਹੁਤ ਸਾਰੀਆਂ ਗੱਲਾਂ ਇਹ ਵੀ ਆਈਆਂ ਵੀ ਅਸੀਂ ਔਰਤਾਂ ਨੂੰ, ਸ਼੍ਰੀਮਤੀ ਸੋਨੀਆ ਗਾਂਧੀ ਨੇ ਪਹਿਲਾਂ ਜਦੋਂ ਲੋਕ ਸਭਾ ਦੇ ਵਿੱਚ 33% ਰਿਜ਼ਰਵੇਸ਼ਨ ਦੀ ਗੱਲ ਕੀਤੀ ਸੀ, ਸੋ ਬਹੁਤ ਸਾਰਿਆਂ ਨੇ ਉੱਥੇ ਇਹ ਚਰਚਾ ਹੋਈ ਕਿ ਅਸੀਂ ਕਿੰਨੀਆਂ ਲੇਡੀਜ਼ ਨੂੰ ਵੀ ਇਹਦੇ ਵਿੱਚ ਉਤਾਰ ਰਹੇ ਹਾਂ। ਪਹਿਲੀ ਪਾਰਟੀ ਹੈ ਜਿਹਨੇ 28% ਔਰਤਾਂ ਨੂੰ ਮਹੱਤਤਾ ਦਿੱਤੀ ਹੈ। ਬਾਕੀ ਲੋਕ ਕਹਿੰਦੇ ਹੀ ਹੈ ਕੇਵਲ। ਅੱਜ ਆਮ ਆਦਮੀ ਪਾਰਟੀ ਨੇ ਕਿਸੇ ਵੀ ਔਰਤ ਨੂੰ ਮੈਦਾਨ ਦੇ ਵਿੱਚ ਨਹੀਂ ਉਤਾਰਿਆ। ਅਸੀਂ ਸਾਡੀਆਂ ਸੀਟਾਂ ਜਿੰਨੀਆਂ ਅਨਾਉਂਸ ਹੋਈਆਂ, ਉਹਦੇ ਵਿੱਚੋਂ ਦੋ ਔਰਤਾਂ ਨੂੰ ਅਸੀਂ ਜਾਣੀ ਕਿ ਟਿਕਟਾਂ ਦਿੱਤੀਆਂ। 33% ਜਿਹੜਾ ਕੋਟਾ ਹੈ, ਉਹਦੇ ਅਸੀਂ ਨੇੜੇ ਪਹੁੰਚਦੇ ਜਾ ਰਹੇ ਹਾਂ। ਕਹਿੰਦੇ ਨਹੀਂ, ਅਸੀਂ ਕਰਕੇ ਦਿਖਾਉਣੇ। ਸੋ ਇਸ ਕਰਕੇ ਅਸੀਂ ਫਿਰ ਆਦੀਆ ਸਾਹਿਬ ਨੂੰ ਆਪ ਹੀ ਕਿਹਾ ਸੀਗਾ ਤੁਹਾਨੂੰ ਟਿਕਟ ਦੇਣ ਦਾ। ਸੋ ਅਸੀਂ ਆਖਿਆ ਕਿ ਬੀਇੰਗ ਏ ਵੂਮਨ ਹੁਣ ਕਿਸੇ ਔਰਤ ਨੂੰ ਮੌਕਾ ਦਿੱਤਾ ਜਾਵੇ। ਸੋ ਇਸ ਕਰਕੇ ਯਾਮਨੀ ਜੀ ਨੂੰ ਅਸੀਂ ਅੱਜ ਇਹ ਮੌਕਾ ਦਿੱਤਾ ਹੈ।
ਔਰ ਤਾਂ ਪੁਰਾਣੇ ਪੁਰਾਣੇ ਕੈਂਡੀਡੇਟ ਦਾਅਵੇਦਾਰੀ।
ਲਗਾਤਾਰ ਤੁਸੀਂ ਆਏ ਦਿਨ ਇੱਕ ਇਸ ਬਾਰੇ ਚਰਚਾ ਕਰਦੇ ਰਹਿੰਦੇ ਹੋ ਕਿ ਪਾਰਟੀਆਂ ਜਿਹੜੀਆਂ ਉਹ 'ਚ ਦਲ ਬਦਲੂ ਦਾ ਦੌਰ ਸ਼ੁਰੂ ਆ, ਜਿਹੜੇ ਅਦਰ ਪਾਰਟੀ ਤੋਂ ਆਉਂਦੇ ਆ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਆ, ਤੇ ਤੁਹਾਡੇ ਕੋਲ ਵੀ ਬੜੇ ਦਿੱਗਜ ਸੀਗੇ, ਯਾਮਨੀ ਗੋਮਰ ਵੀ ਆਮ ਆਦਮੀ ਪਾਰਟੀ ਤੋਂ ਆਏ ਸੀ, ਤੁਸੀਂ ਕਿਉਂ ਟਿਕਟ ਦਿੱਤੀ?
ਸੋ ਯਾਰ ਜਿਹੜੀ ਨੋ ਨੋ ਨੋ, ਅਸੀਂ ਉਸ ਨੀਤੀ ਦੀ ਨਹੀਂ ਕੀਤੀ।
ਤੁਸੀਂ ਵੀ ਉਹੀ ਨੀਤੀ ਤੇ
ਯਾਮਨੀ ਗੋਮਰ 2016 ਦੇ ਵਿੱਚ, 2016 ਚ ਪਾਰਟੀ ਜੁਆਇਨ ਕਰ ਗਈ ਸੀ ਔਰ ਉਸ ਤੋਂ ਬਾਅਦ ਨਿਰੰਤਰ ਪਾਰਟੀ ਦੇ, ਠੀਕ ਹੈ ਭਾਵੇਂ ਆਪਦੇ ਬਹੁਤ ਸਾਰੀ ਐਕਟਿਵ ਨਹੀਂ ਹੋ ਸਕੇ, ਲੇਕਿਨ 2016 ਤੋਂ ਅੱਜ 2024 ਆ ਗਿਆ ਜਨਾਬ, 8 ਸਾਲ ਹੋ ਗਏ ਹੈ।
ਤੁਸੀਂ ਨਹੀਂ ਇਹ ਗੱਲ ਕਹਿ ਸਕਦੇ ਕਿ ਅਸੀਂ ਦੂਸਰੀਆਂ ਪਾਰਟੀਆਂ, ਤੁਸੀਂ ਸਾਨੂੰ ਕਿਵੇਂ ਮਿਲਾਤਾ ਦੂਸਰੀਆਂ ਪਾਰਟੀਆਂ ਨਾਲ? ਉਹਨਾਂ ਨੇ ਕੱਲ ਕੇਪੀ ਸਾਹਿਬ ਨੂੰ ਰਲਾਇਆ, ਅਕਾਲੀ ਦਲ ਨੇ ਟਿਕਟ ਦਿੱਤੀ। ਪਰਸੋਂ ਰਿੰਕੂ ਆਏ, ਆਮ ਆਦਮੀ ਪਾਰਟੀ ਚ ਆਏ ਇੱਕ ਸਾਲ ਪਹਿਲਾਂ ਤੇ ਇੱਕ ਸਾਲ ਦੇ ਵਿੱਚ ਵਿੱਚ ਬੀਜੇਪੀ ਨੇ ਦਿੱਤੀ। ਚੱਬੇਵਾਲ ਸਾਹਿਬ 15 ਦਿਨਾਂ ਚ ਟਿਕਟ ਦਿੱਤੀ। ਸੋ ਆ ਸਾਡੀ ਪਾਰਟੀ ਦਾ ਇਦਾਂ ਨਹੀਂ ਹੈ, ਪਾਰਟੀ ਚ ਆਏ ਨੂੰ ਯਾਮਨੀ ਨੂੰ 8 ਸਾਲ ਹੋ ਗਏ ਨੇ, ਜੇ ਨਹੀਂ ਹੋਏ ਤਾਂ ਦੱਸ ਦਿਓ।
ਆਦੀਆ ਸਾਹਿਬ ਤਾਂ ਬਹੁਤ ਜ਼ਿਆਦਾ ਐਕਟਿਵ ਸੀਗੇ ਮੈਡਮ, ਉਹਨਾਂ ਦੀ ਐਕਟੀਵਿਟੀ ਉਹਨਾਂ ਨੇ।
ਸੋ ਮੈਂ ਤੁਹਾਨੂੰ ਕੀ ਕਹਿ ਰਿਹਾ ਜੇ ਨਹੀਂ ਨਹੀਂ।
ਸੰਤੋਸ਼ ਚੌਧਰੀ ਮੈਡਮ।
सुनो, सुनो, सुनो।
ਸਰ, ਮੇਰਾ ਸਵਾਲ ਪੂਰਾ ਹੋਣਾ।
पहले मैं आपका सवाल बताता हूँ, उनके सवाल। ਆਦੀਆ ਸਾਹਿਬ ਤੇ ਯਾਮਨੀ ਜੀ ਦਾ ਇਸ ਨਾਲ ਤੁਸੀਂ ਕੰਪੇਅਰ ਕਰੋਗੇ, ਆਦੀਆ ਸਾਹਿਬ ਦਾ ਬਹੁਤ ਵੱਡਾ ਪਾਰਟੀ ਦੇ ਵਿੱਚ ਕੱਦ ਹੈਗਾ। ਯਾਮਨੀ ਸਾਡੀ ਨਿਊ ਕਮਰ, ਅਸੀਂ ਆਮ ਲੜਕੀ ਹੈਗੀ ਹੈ ਜਿਹਨੂੰ ਅਸੀਂ ਇਹ ਚਾਹੁੰਦੇ ਹਾਂ ਲੋਕਾਂ 'ਚ ਸੰਦੇਸ਼ ਦੇਣਾ, ਜਿਸ ਪ੍ਰਕਾਰ ਦੀ ਅੱਜ ਦੀ ਰਾਜਨੀਤੀ ਹੈ, ਅੱਜ ਦੀ ਰਾਜਨੀਤੀ ਹੋ ਗਈ, ਇੱਧਰੋਂ ਬੰਦਾ ਗਿਆ, ਇੱਧਰ ਆ ਗਿਆ, ਇੱਧਰ ਹੋ ਗਿਆ, ਉਹ ਹੋ ਗਿਆ। ਚੰਗੇ ਲੋਕਾਂ ਨੂੰ ਰਾਜਨੀਤੀ 'ਚ ਲੈ ਕੇ ਆਉਣਾ ਚਾਹੁੰਦੇ ਹਾਂ। ਪੜ੍ਹੀ ਲਿਖੀ ਕੁੜੀ ਹੈ ਜਿਸ ਨੇ ਦਿੱਲੀ ਤੋਂ ਆਪਦੀ ਪੜ੍ਹਾਈ ਪੂਰੀ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਬੜੀ ਜ਼ਰੂਰਤ ਹੈ। ਲੇਕਿਨ ਤੁਸੀਂ ਆਦੀਆ ਸਾਹਿਬ ਤੇ ਯਾਮਨੀ ਦੀ ਦਾ ਮੁਕਾਬਲਾ ਕਰੋਗੇ ਤਾਂ ਆਦੀਆ ਸਾਹਿਬ ਤੇ ਯਾਮਨੀ ਦਾ ਕੋਈ ਮੁਕਾਬਲਾ ਨਹੀਂ। ਆਦੀਆ ਸਾਹਿਬ ਇਜ਼ ਬਹੁਤ ਸਾਡੇ ਵਰਿਸ਼ਟ ਲੀਡਰ ਹੈ, ਮੇਰੇ ਤੋਂ ਵੀ ਪਹਿਲਾਂ ਦਾ। ਉਹ ਤਾਂ ਅਮੇਠੀ, ਰਾਏਬਰੇਲੀ ਜਦੋਂ ਬੱਸ ਤੇ ਨਹੀਂ ਜਾਇਆ ਜਾਂਦਾ ਸੀ, ਟਰੱਕਾਂ ਤੇ ਚੜ੍ਹ ਚੜ੍ਹ ਕੇ ਆਦੀਆ ਸਾਹਿਬ ਪਹੁੰਚਿਆ ਕਰਦੇ ਸੀ। How can you compare Adia Sahib with Yamini ji?
Sir, ਤੁਹਾਡੇ ਇੰਚਾਰਜ ਨੇ ਲਿਖ ਕੇ ਦਿੱਤਾ ਸੀ ਆਦੀਆ ਸਾਹਿਬ ਨੂੰ ਟਿਕਟ ਦਿੱਤੀ ਹੈ, ਤੁਹਾਡੇ ਇੰਚਾਰਜ ਨੇ ਲਿਖ ਕੇ ਦਿੱਤੀ ਸੀ।
ਮੈਂ ਕਹਿ ਰਿਹਾ ਮੈਂ ਦਿੱਤਾ ਸੀਗਾ।
ਫਿਰ ਕੀ ਕਾਰਨ ਬਣ ਗਿਆ?
ਭਾਈ ਸੁਣੋ, ਕਾਰਨ ਕੀ ਬਣਿਆ ਕਿ ਕਾਸਟ ਨੂੰ ਵੀ ਅਸੀਂ ਰਿਪਰੈਜ਼ੈਂਟੇਸ਼ਨ ਦੇਣੀ ਹੈ, ਵੂਮਨ ਨੂੰ ਵੀ ਅਸੀਂ ਰਿਪਰੈਜ਼ੈਂਟੇਸ਼ਨ ਦੇਣੀ ਹੈ, ਹਿੰਦੂ ਨੂੰ ਵੀ ਰਿਪਰੈਜ਼ੈਂਟੇਸ਼ਨ ਦੇਣੀ ਹੈ, OBC ਨੂੰ ਵੀ ਰਿਪਰੈਜ਼ੈਂਟੇਸ਼ਨ ਦੇਣੀ ਹੈ। ਇਹ ਕਾਸਟ ਕੰਬੀਨੇਸ਼ਨ ਵੂਮਨ ਜਿੱਥੇ ਫਿੱਟ ਹੁੰਦਾ ਹੈ ਉਹ ਦੇਣੀ ਹੈ। ਉਹਦਾ ਮਤਲਬ ਇਹ ਨਹੀਂ ਹੈ कि अगर नाम लिख के दिया गया तो किसी ने कह दिया कि आदिया साहब को बाहर कर दिया, नहीं।
कास्ट मतलब सर क्या मतलब वाल्मीकि समुदाय करके नहीं?
नो नो, मैं यार, आप गलत बात कर रहे हैं भाई।
गलत नहीं।
नो नो, आप गलत बात कर रहे हो।
गलत नहीं।
मैंने आपको क्या कहा? नहीं, सुनिए सुनिए, मैंने आपको क्या कहा? आपने सुना नहीं। मैंने क्या कहा? आपने कहा कि आप किस प्रकार से आप चुनते हैं कि कैसे यामिनी जी को टिकट दिया। मैंने कहा इसमें कास्ट, not Yamini के लिए कास्ट नहीं है, मैं कास्ट सारी टिकटों की बात कर रहा हूं। वुमेन रिप्रेजेंटेशन की औरतों को कितनी टिकटें दी है 13 में से, हिंदू को कितनी टिकटें दी हैं 13 में से, ऐसे सारी चीजें गिन गनाकर टिकटें दी जाती हैं। ये वुमेन के कोटे में कि वुमेन को सीट देनी चाहिए, इसलिए हमने यामिनी जी को टिकट दिया है।
ਸਰ, ਠੀਕ ਸਰ, ਸੰਤੋਸ਼ ਚੌਧਰੀ।
कह रही हैं।
ਸੰਤੋਸ਼ ਚੌਧਰੀ ਡਿਜ਼ਰਵ ਨਹੀਂ ਕਰਦੇ ਸੀ?
ਸੰਤੋਸ਼ ਚੌਧਰੀ ਜੀ ਬਹੁਤ ਸਾਡੇ ਸਤਿਕਾਰਯੋਗ ਲੀਡਰ ਨੇ, ਬਿਲਕੁਲ ਡਿਜ਼ਰਵ ਕਰਦੇ ਨੇ, ਪਰ ਮੈਂ ਸਮਝਦਾ ਕਿ ਸੰਤੋਸ਼ ਚੌਧਰੀ ਜੀ ਨੂੰ ਕੇਂਦਰੀ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ, 4-4, 5-5, 6-6 ਵਾਰ ਪਾਰਟੀ ਨੇ ਟਿਕਟ ਦਿੱਤਾ। ਕਾਂਗਰਸ ਪਾਰਟੀ ਨੇ ਸੰਤੋਸ਼ ਚੌਧਰੀ ਜੀ ਨੂੰ ਕੋਈ ਕਮੀ ਨਹੀਂ ਛੱਡੀ। ਰਾਜਾ ਵੜਿੰਗ ਹੁਣ ਤਿੰਨ ਵਾਰੀ ਐਮਐਲਏ ਬਣਿਆ ਹੈ। ਕੱਲ ਨੂੰ ਮੈਂ ਵੱਡੀ ਉਮਰ 'ਚ ਜਾ ਕੇ ਕਹਾਂ ਕਿ ਹੁਣ ਹੋ ਸਕਦਾ ਟਿਕਟ ਨਾ ਮਿਲੇ, ਉਸ ਤੋਂ ਬਾਅਦ ਸਾਡਾ ਹੱਕ ਬਣਦਾ, ਸੰਤੋਸ਼ ਚੌਧਰੀ ਜੀ ਦਾ ਟਿਕਟ ਮੰਗਣਾ ਹੱਕ ਬਣਦਾ। ਸਾਡੇ ਬਹੁਤ ਸਤਿਕਾਰਯੋਗ ਲੀਡਰ ਨੇ, ਲੇਕਿਨ ਇਹਦਾ ਮਤਲਬ ਇਹ ਨਹੀਂ ਆ ਕਿ ਇਹ ਹਰ ਵਾਰੀ ਕਿਸੇ ਨੂੰ ਅਗਰ ਨਵੇਂ ਨੂੰ ਵੀ ਮੌਕਾ ਦੇਵਾਂਗੇ, ਯੰਗਰ ਜਿਹੜਾ ਲੋਟ ਹੈ, ਅਸੀਂ ਉਹਨਾਂ ਨੂੰ ਵੀ ਤਾਂ ਲੈ ਕੇ ਆਉਣਾ ਹੈ।
ਸਰ, ਟਿਕਟ ਗੱਲ ਬਾਹਰ ਆ ਰਹੀ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਅਦਰ ਸਟੇਟਾਂ ਦੇ ਵਿੱਚ ਤਾਂ ਕਾਂਗਰਸ ਦੇ ਨਾਲ ਸਮਝੌਤਾ ਕਰ ਚੁੱਕੀ ਹੈ।
ਸਰ, ਉਹ ਕਹਿ ਰਹੀ ਹੈ,
ਹੁਣ ਸਿਰਫ ਉਹ ਚਿਹਰੇ ਮੋਹਰੇ ਲਿਆ ਰਹੇ ਆ, ਜਿੱਥੇ ਕਿ ਕਾਂਗਰਸ ਦਾ ਕੈਂਡੀਡੇਟ ਤਗੜਾ ਹੈ, ਉੱਥੇ ਆਪ ਮਾੜਾ ਦੇ ਰਹੀ ਹੈ, ਆਪ ਦਾ ਸਮਝੌਤਾ ਇੱਥੇ ਅੰਦਰ
ਜਿੱਥੇ ਆਪ ਦਾ ਉੱਥੇ ਕਾਂਗਰਸ ਦਾ
ਸੋ ਮੀਡੀਆ ਜਿਹੜਾ ਹੈ, ਜਿਹੜੇ ਵੀ ਆਮ ਤੌਰ ਤੇ ਆਪਣੇ ਮੀਡੀਆ ਦੇ ਸਾਥੀ ਆ, ਕਈ ਵਾਰੀ ਇਹੋ ਜਿਹੀਆਂ ਵਿਚਾਰਧਾਰਾ ਬਣਾਉਣ 'ਚ ਕੋਸ਼ਿਸ਼ ਕਰਦੇ ਆ। ਪਹਿਲੀ ਗੱਲ, ਪੂਰਾ ਪੰਜਾਬ ਜਾਣਦਾ ਹੈ ਕਿ ਅਗਰ ਸਮਝੌਤਾ ਹੁੰਦਾ, ਅਸੀਂ ਪੰਜਾਬ ਦੀ ਲੀਡਰਸ਼ਿਪ ਨੇ ਪਹਿਲਾਂ ਕਹਿਤਾ ਸੀ ਕਿ ਦੇਸ਼ 'ਚ ਬੇਸ਼ੱਕ ਜੋ ਮਰਜ਼ੀ ਕਰੋ, ਲੇਕਿਨ ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗੇ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ, ਅਗਰ ਕਿਸੇ ਪ੍ਰਕਾਰ ਦਾ ਇਸ ਤਰ੍ਹਾਂ ਦਾ ਸਮਝੌਤਾ ਹੋਵੇ, ਵੈਸੇ ਤਾਂ ਉਹ ਸਮਝੌਤੇ ਰਹਿੰਦੇ ਹੀ ਨਹੀਂ ਇਹੋ ਜਿਹੇ ਸਮਝੌਤੇ, ਫਿਰ ਸੁਖਪਾਲ ਖਹਿਰਾ ਸੰਗਰੂਰ ਤੋਂ ਨਹੀਂ ਲੜਨਾ ਸੀਗਾ। ਸੋ ਫॉर your information ਇਹ ਦੱਸ ਦਿਆਂ, ਪਲੀਜ਼ ਗਲਤ ਨੈਰੇਟਿਵ ਬਣਾਉਣ ਦੀ ਨਹੀਂ ਬਣਾਉਣਾ ਚਾਹੀਦਾ। ਜਿਹੜੀ ਗੱਲ ਨਹੀਂ ਹੈ, ਉਹ ਨਹੀਂ ਹੈ, ਤੁਹਾਨੂੰ ਇਸ ਗੱਲ ਦਾ ਪਤਾ ਹੈ।
ਸਰ, ਸੰਤੋਸ਼ ਚੌਧਰੀ ਕਹਿਣਾ
ਮੋਦੀ ਸਾਹਿਬ ਨੇ ਭਾਸ਼ਣ ਵਿੱਚ ਕਿਹਾ ਕਿ ਜੇ ਕਾਂਗਰਸ ਸਰਕਾਰ ਹੁੰਦੀ ਤਾਂ ਮੰਗਲ ਸੂਤਰ ਤੱਕ ਵੀ ਵਿਕ ਜਾਣੇ ਸੀ। ਕੀ ਕਹਿਣਾ ਚਾਹੋਗੇ?
ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਕੁਝ ਵੀ ਕਹਿ ਸਕਦੇ ਹੈ। ਨਰਿੰਦਰ ਮੋਦੀ ਜੀ ਨੇ ਇਹ ਵੀ ਕਹਿਤਾ ਕਿ ਜਿਹੜਾ ਡਾਕਟਰ ਮਨਮੋਹਨ ਸਿੰਘ ਸੀ, ਉਹ ਜਿਹੜੀਆਂ ਸਕੀਮਸ ਲੈ ਕੇ ਆਇਆ ਸੀ, ਉਹ ਮੁਸਲਿਮ ਲੋਕਾਂ ਵਾਸਤੇ ਲੈ ਕੇ ਆਇਆ ਸੀ, ਵਿਸ਼ੇਸ਼ ਤੌਰ ਤੇ ਡਾਕਟਰ ਮਨਮੋਹਨ ਸਿੰਘ।
ਸਰ, ਯਾਮਨੀ ਯਾਮਨੀ
ਇੱਕ ਮੈਡਮ, ਪਲੀਜ਼ ਸਰ, ਮੈਨੂੰ ਕੰਪਲੀਟ ਕਰਨ ਕਿ ਉਹ ਉਹਨਾਂ ਵਾਸਤੇ ਲੈ ਕੇ ਆਏ ਸਨ। ਡਾਕਟਰ ਮਨਮੋਹਨ ਸਿੰਘ ਦੇਸ਼ ਦਾ ਪ੍ਰਧਾਨ ਮੰਤਰੀ, 2.5% ਆਬਾਦੀ ਸਾਡੇ ਸਿੱਖਾਂ ਦੀ, ਕਾਂਗਰਸ ਪਾਰਟੀ ਨੇ ਇੱਕ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਕਦੇ ਕੋਈ ਇਹ ਸੋਚ ਸਕਦਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਮਨਮੋਹਨ ਸਿੰਘ ਜੀ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਜਾਤੀ ਵਾਸਤੇ ਕੰਮ ਕਰ ਰਹੇ ਸਨ? ਨਹੀਂ। ਅੱਜ ਵੀ ਲੋਕ ਯਾਦ ਕਰਦੇ ਨੇ ਡਾਕਟਰ ਮਨਮੋਹਨ ਸਿੰਘ ਨੂੰ। ਜਿਸ ਪ੍ਰਕਾਰ ਮੋਦੀ ਜੀ ਦਾ ਕਹਿਣਾ ਹੈ, ਅੱਜ ਸਭ ਤੋਂ ਵੱਡਾ ਮੁੱਦਾ ਕੀ ਹੈ ਦੇਸ਼ ਦੇ ਅੰਦਰ? ਬੇਰੋਜ਼ਗਾਰੀ ਦਾ ਮੁੱਦਾ ਹੈ। ਅੱਜ ਸਭ ਤੋਂ ਵੱਡਾ ਮੁੱਦਾ ਕੀ ਹੈ? ਮਹਿੰਗਾਈ ਦਾ ਮੁੱਦਾ ਹੈ। ਅੱਜ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਕੀ ਹੈ? ਕਿਸਾਨੀ ਦਾ ਮੁੱਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ, ਨਰਿੰਦਰ ਮੋਦੀ ਜੀ ਅੱਜ ਬੁਖਲਾਹਟ 'ਚ ਨੇ, ਦੇਸ਼ ਦੇ ਪ੍ਰਧਾਨ ਮੰਤਰੀ।
ਲੇਕਿਨ ਉਹ ਕੁਝ ਵੀ ਬਿਆਨ ਦੇ ਦਿੰਦੇ ਨੇ। ਇੰਡੀਆ ਸ਼ਾਈਨਿੰਗ ਦੀ ਤਰ੍ਹਾਂ, ਜਿਸ ਤਰ੍ਹਾਂ ਵਾਜਪਾਈ ਜੀ ਦੀ ਸਰਕਾਰ 'ਚ ਇੰਡੀਆ ਸ਼ਾਈਨਿੰਗ ਦੀ ਗੱਲ ਕੀਤੀ ਜਾ ਰਹੀ ਸੀ, ਤੁਸੀਂ ਦੇਖੋਗੇ ਆਉਣ ਵਾਲੇ ਨਤੀਜੇ, ਪਿਛਲੇ 15 ਦਿਨਾਂ ਦਾ ਦੇਸ਼ ਦਾ ਰੁਝਾਨ ਬਿਲਕੁਲ ਮੁਕੰਮਲ ਤੌਰ ਤੇ ਬਦਲ ਗਿਆ ਹੈ। ਦੇਸ਼ ਦੇ ਲੋਕ ਇਹ ਚਾਹੁੰਦੇ ਨੇ, ਅਗਰ ਦੇਸ਼ ਬਚਾਉਣਾ ਹੈ, ਡੈਮੋਕ੍ਰੇਸੀ ਬਚਾਉਣੀ ਹੈ, ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਚਾਉਣਾ ਹੈ, ਤਾਂ ਨਰਿੰਦਰ ਮੋਦੀ ਜੀ ਨੂੰ ਕੁਰਸੀ ਤੋਂ ਉਤਾਰਨਾ ਪਏਗਾ ਔਰ ਕਾਂਗਰਸ ਪਾਰਟੀ ਹੀ ਇੱਕ ਵਿਕਲਪ ਹੈ। ਆਮ ਆਦਮੀ ਪਾਰਟੀ ਵਿਕਲਪ ਨਹੀਂ ਹੈ, ਅਕਾਲੀ ਦਲ ਵਿਕਲਪ ਨਹੀਂ ਹੈ। ਇੱਕ ਵਿਅਕਤੀ ਅੱਜ ਜਿਹੜਾ ਹਿੱਕ ਡਾਹ ਕੇ ਨਰਿੰਦਰ ਮੋਦੀ ਦੇ ਸਾਹਮਣੇ ਖੜਾ ਹੈ, ਉਹ ਰਾਹੁਲ ਗਾਂਧੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ, ਹੁਸ਼ਿਆਰਪੁਰ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, 2027 ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਵੀ ਪਾਰਟੀ ਚੰਗੀ ਲੱਗੇ ਉਹਨੂੰ ਵੋਟਾਂ ਪਾ ਦਿਓ, ਲੇਕਿਨ ਇਹ ਜਿਹੜੀ ਲੜਾਈ ਹੈ, ਕਰੋ ਤੇ ਮਰੋ ਦੀ ਲੜਾਈ ਹੈ। ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ ਸਿੱਧਮ ਸਿੱਧਾ। ਜੇ ਦੋ ਚਾਰ ਕਿਸੇ ਦੇ ਐਮਪੀ ਜਿੱਤ ਵੀ ਗਏ ਤਾਂ ਉਹਦਾ ਕੋਈ ਫਾਇਦਾ ਨਹੀਂ ਹੋਏਗਾ। ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਦੇ ਰੂਪ ਦੇ ਵਿੱਚ ਅਗਰ ਵੱਡੀ ਪਾਰਟੀ ਦੇ, ਉਹ ਕਾਂਗਰਸ ਪਾਰਟੀ ਹੈ ਤੇ ਕਾਂਗਰਸ ਪਾਰਟੀ ਹੀ ਐਸੀ ਜਿਹੜੀ ਸਰਕਾਰ ਬਣਾ ਸਕਦੀ ਹੈ। ਸੋ ਆਪਦਾ ਵੋਟ ਖਰਾਬ ਨਾ ਕਰਿਓ। 2027 ਚ ਪੰਜਾਬ ਦੀ ਗੱਲ ਕਰਾਂਗੇ, ਇਹ ਦੇਸ਼ ਦੀ ਗੱਲ ਹੈ। ਇੱਕਾ ਦੁੱਕਾ ਐਮਪੀ ਉੱਥੇ ਭੇਜਿਆ ਦਾ ਕੋਈ ਫਾਇਦਾ ਨਹੀਂ ਹੋਏਗਾ। ਯਾਮਨੀ ਗੋਮਰ ਨੂੰ ਵੋਟਾਂ ਪਾਓ।
यामिनी गोमर की टिकट मिलने के बाद संतोष चौधरी का बयान है कि कांग्रेस को कर्मठ और ईमानदार नेताओं की जरूरत नहीं है। आपके क्या कहना है इसके ऊपर?
संतोष चौधरी जी हमारे आदरणीय लीडर हैं। मैं उनके बारे में कुछ नहीं कहना चाहता। कई बार व्यक्ति गुस्से में कुछ कह जाता है, मैं उनका बहुत सम्मान करता हूँ।
अच्छा,
ਸਰ, ਹੁਸ਼ਿਆਰਪੁਰ 'ਚ ਕਾਂਗਰਸ ਦਾ ਇੱਕ ਧੜਾ ਹੈ, ਵਿਸ਼ਵਨਾਥ ਓਰੀ ਬੰਟੀ ਘੋੜੀਆਂ ਵਾਲਾ। ਉਹ ਧੜਾ ਮਜ਼ਬੂਤ ਸਟਰੋਂਗ ਧੜਾ ਇੱਕ ਹੁਸ਼ਿਆਰਪੁਰ ਦੇ ਵਿੱਚ ਮੰਨਿਆ ਜਾਂਦਾ, ਕਿਉਂਕਿ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਦਾ ਕੋਈ ਮਾਈ ਬਾਪ ਨਹੀਂ ਹੈਗਾ ਜੀ, ਕੋਈ ਹਲਕਾ ਇੰਚਾਰਜ ਨਹੀਂ, ਕੋਈ ਆਪੋਜੀਸ਼ਨ ਦੀ ਇੱਥੇ ਭੂਮਿਕਾ ਨਹੀਂ ਨਿਭ ਰਹੀ। ਉਹ ਬੰਟੀ ਘੋੜੀਆਂ ਵਾਲਾ ਨੂੰ ਨਹੀਂ ਨਾਲ ਰਲਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਇੱਥੇ ਕੋਈ ਇਨਵੀਟੇਸ਼ਨ
ਸੁਣੋ, ਅਸੀਂ ਯਾਰ ਇੱਥੇ ਮੈਂ ਆਦੀਆਂ ਸਾਹਿਬ ਦੇ ਘਰੇ ਆਇਆ। ਬੰਟੀ ਘੋੜੀਆਂ ਜੀ ਵਾਲੇ ਤਾਂ ਸਾਡੇ ਭਰਾ ਨੇ, ਚੰਗੇ ਵਿਅਕਤੀ ਨੇ। ਅਸੀਂ ਤਾਂ ਹਰ ਇੱਕ ਜਿਹੜਾ ਕਾਮਨ ਬੰਦਾ ਹੋਊਗਾ, ਛੋਟੇ ਤੋਂ ਛੋਟਾ ਹੋਊਗਾ, ਯਾਮਨੀ ਗੋਮਰ, ਰਾਜਾ ਵੜਿੰਗ ਤੇ ਕਾਂਗਰਸ ਦੇ ਸਾਰੇ ਲੀਡਰ, ਉਹਨਾਂ ਕੋਲੇ ਵੀ ਜਾ ਕੇ ਅਸੀਂ ਕਾਂਗਰਸ ਪਾਰਟੀ ਦੀ ਵੋਟ ਮੰਗਣੀ ਹੈ। ਤੁਸੀਂ ਬੰਟੀ ਜੀ ਦੀ ਗੱਲ ਨਾ ਕੇਵਲ ਕਰੋ, ਬੰਟੀ ਜੀ ਤਾਂ ਸਾਡੇ ਸਤਿਕਾਰਯੋਗ ਨੇ।
ਪਰ ਉਹ ਕਹਿੰਦੇ ਪਸੰਦ ਹੀ ਨਹੀਂ ਕਰਦਾ।
ਅਸੀਂ ਨਹੀਂ, ਨੋ ਨੋ ਸਰ, ਮੈਂ ਯਾਰ ਹੁਣ
ਸਿੱਧੇ ਤੌਰ ਤੇ ਕਹਿੰਦੇ ਨੇ ਉਹ।
ਮੇਰੇ ਕਹਿਣ ਦਾ ਮਤਲਬ ਉਹ ਤਾਂ ਸਾਡੇ ਸਤਿਕਾਰਯੋਗ ਨੇ, ਯਾਮਨੀ ਜੀ ਵੀ ਉਹਨਾਂ ਕੋਲੇ ਜਾਣਗੇ, ਅਸੀਂ ਵੀ ਜਾਵਾਂਗੇ, ਪਰ ਅਸੀਂ ਵੀ ਜਾਵਾਂਗੇ, ਅਸੀਂ ਇੱਕ ਛੋਟੇ ਤੋਂ ਛੋਟੇ ਵਿਅਕਤੀ ਕੋਲੇ ਵੀ ਜਾਵਾਂਗੇ। ਅੱਜ ਇੰਟਰਨਲ ਮੀਟਿੰਗ ਸੀਗੀ, ਉਹ ਵੀ ਕਰਾਂਗੇ।
ਸਰ, ਇੱਕ ਸਵਾਲ ਹੈ ਜੀ, ਇੱਕ ਮਿੰਟ ਸਰ, ਕਿ ਕਿਸਾਨਾਂ ਦਾ ਮੁੱਦਾ ਹਰ ਪਾਰਟੀ ਜਿਹੜੀ ਹੈ ਬੜੇ ਜ਼ੋਰ ਸ਼ੋਰ ਨਾਲ ਚੱਕਦੀ ਹੈ, ਹੈਲਥ, ਐਜੂਕੇਸ਼ਨ ਔਰ ਵਪਾਰੀਆਂ ਦਾ ਮੁੱਦਾ ਕੋਈ ਪਾਰਟੀ ਜਿਹੜੀ ਹੈ ਉਹ ਜ਼ੋਰ ਸ਼ੋਰ ਨਾਲ ਨਹੀਂ ਚੱਕਦੀ, ਉਹਦਾ ਕੀ ਕਾਰਨ ਹੈ?
ਸੁਣੋ ਜੀ, ਤੁਸੀਂ ਕਹਿੰਦੇ ਹੈਲਥ ਦਾ, ਅਸੀਂ ਆਪਦੇ ਮੈਨੀਫੈਸਟੋ ਹੱਥ ਬਦਲੇਗਾ ਹਾਲਾਤ, ਅਸੀਂ 25 ਲੱਖ ਰੁਪਏ ਦਾ ਅਸੀਂ ਇਹ ਕਿਹਾ ਕਿ ਅਸੀਂ ਹਰ ਵਿਅਕਤੀ ਦਾ ਇਲਾਜ ਮੁਫਤ ਕਰਾਵਾਂਗੇ 25 ਲੱਖ ਤੱਕ ਦਾ। ਨਾ ਕੇਵਲ ਕਿਹਾ ਹੈ, ਸਾਡੀਆਂ ਸਟੇਟਸ ਛੱਤੀਸਗੜ੍ਹ ਤੇ ਰਾਜਸਥਾਨ 'ਚ ਅਸੀਂ ਇਹ ਸਕੀਮ ਲੈ ਕੇ ਆਏ, ਹੈਲਥ ਦੀ ਲੈ ਕੇ ਆਏ। ਅੱਜ ਉਹ ਚੱਲ ਰਹੀ ਹੈ ਮਾਨਨੀਯ ਅਸ਼ੋਕ ਗਹਿਲੋਤ ਦੀ ਸਰਕਾਰ ਦੇ ਵਿੱਚ ਔਰ ਛੱਤੀਸਗੜ੍ਹ ਬਘੇਲ ਸਾਹਿਬ ਦੀ ਸਰਕਾਰ ਦੇ ਵਿੱਚ। ਕਿਸਾਨਾਂ ਦੇ ਮੁੱਦੇ ਵੀ, ਅਸੀਂ ਵਪਾਰੀਆਂ ਦੇ ਮੁੱਦੇ ਵੀ, ਉਹ ਸਾਰਿਆਂ ਤੇ ਜਿਹੜੀ ਹੈ ਗੌਰੇ ਨਜ਼ਰ। ਤੇ ਸਾਡਾ ਜੇ ਤੁਸੀਂ ਮੈਨੀਫੈਸਟੋ ਪੜ੍ਹੋਗੇ ਹੱਥ ਬਦਲੇਗਾ ਹਾਲਾਤ, ਉਹਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਅਸੀਂ ਵਪਾਰੀਆਂ ਦੇ ਮੁੱਦੇ ਤੇ, ਤੇ ਹੈਲਥ ਦੇ ਮੁੱਦੇ ਤੇ, ਤੇ ਐਜੂਕੇਸ਼ਨ ਤੇ ਕੀ ਕੀ ਲੋਕਾਂ ਨਾਲ ਵਾਅਦੇ ਕੀਤੇ।
ਰਾਜ ਸਾਹਿਬ, ਲਗਾਤਾਰ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ ਹੈ ਕਿ ਹਾਂ, ਜਿੱਥੇ ਵੀ ਬੀਜੇਪੀ ਦੇ ਕੈਂਡੀਡੇਟ ਜਿਹੜੇ ਨਵੇਂ ਘੋਸ਼ਿਤ ਕੀਤੇ ਜਾਂਦੇ ਆ, ਕਿਸਾਨਾਂ ਵੱਲੋਂ ਘੇਰੇ ਜਾਂਦੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਘੇਰੇ ਜਾਂਦੇ, ਇਹਨਾਂ ਬਾਰੇ ਕੀ ਕਹੋ?
ਮੇਰਾ ਖਿਆਲ ਇਸ ਵਾਰੀ ਲੋਕਾਂ ਨੂੰ, ਜਿਹੜੇ ਲੋਕ ਇਸ ਤਰ੍ਹਾਂ ਰਾਤੋਂ ਰਾਤ ਦਲ ਬਦਲਦੇ ਹੈ, ਪਾਰਟੀਆਂ ਬਦਲਦੇ ਹੈ ਤੇ ਪਾਰਟੀਆਂ ਉਹਨਾਂ ਨੂੰ ਨੁਮਾਇੰਦਗੀ ਦਿੰਦੀਆਂ, ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਜ਼ੈਂਟਮੈਂਟ ਹੋਣ ਵਾਲੀ ਹੈ। ਪੰਜਾਬ ਦੇ ਲੋਕਾਂ 'ਚ ਬਹੁਤ ਭਾਰੀ ਗੁੱਸਾ ਹੈ ਇਸ ਗੱਲ ਨੂੰ ਲੈ ਕੇ, ਔਰ ਤੁਸੀਂ ਦੇਖੋਗੇ ਹੁਸ਼ਿਆਰਪੁਰ ਦੇ ਨਤੀਜੇ ਵੀ ਇਸ ਬਿਹਾਫ ਤੇ ਆਉਣਗੇ ਕਿ ਪਾਰਟੀਆਂ ਦੇ ਚੰਗੇ ਚੰਗੇ ਲੋਕ, ਚਾਹੇ ਰਾਜਕੁਮਾਰ ਚੱਬੇਵਾਲ ਸੀ, ਚਾਹੇ ਕੋਈ ਹੋਰ ਵਿਅਕਤੀ, ਕਿਸ ਤੇਜ਼ੀ ਨਾਲ ਇਹਨਾਂ ਨੇ ਆਪਣਾ ਮਤਲਬ ਕਿ ਪਾਰਟੀਆਂ ਬਦਲੀਆਂ। ਸਾਰੀ ਉਮਰ ਇਹਨਾਂ ਪਾਰਟੀਆਂ 'ਚ ਰਹੇ ਔਰ ਇਹਨਾਂ ਨੇ ਧੋਖਾ ਕੀਤਾ ਪਾਰਟੀਆਂ ਨੂੰ। ਅੱਜ ਚੱਬੇਵਾਲ ਸਾਹਿਬ ਤਿੰਨ ਵਾਰੀ ਅਸੀਂ ਜ਼ਮੀਨ ਤੋਂ ਉਠਾ ਕੇ ਐਮਐਲਏ ਬਣਾਏ, ਫਿਰ ਉਹਨਾਂ ਨੂੰ ਐਮਪੀ ਦੀ ਚੁਣਾਵ ਦੀ ਟਿਕਟ ਦਿੱਤੀ, ਅਸੀਂ ਐਸਸੀ ਸੈੱਲ ਦੇ ਚੇਅਰਮੈਨ ਬਣਾਏ, ਡਿਪਟੀ ਲੀਡਰ ਬਣਾਏ। ਜਿਸ ਪ੍ਰਕਾਰ ਦਾ ਧੋਖਾ ਚੱਬੇਵਾਲ ਸਾਹਿਬ ਨੇ ਕਾਂਗਰਸ ਪਾਰਟੀ ਨੂੰ ਦਿੱਤਾ ਹੈ, ਯਾਮਨੀ ਗੋਮਰ ਜਿੱਤ ਕੇ ਇਸੇ ਚੱਬੇਵਾਲ ਸਾਹਿਬ ਨੂੰ ਅਸੀਂ ਵਿਧਾਨ ਸਭਾ 'ਚ ਮਿਲਾਂਗੇ ਦੁਬਾਰਾ, ਕਿ ਕਵਾਂਗੇ ਉਹਨਾਂ ਨੂੰ ਕਿ ਆਹ ਤੁਸੀਂ ਧੋਖਾ ਕਰਕੇ ਗਏ ਸੀ, ਤੁਹਾਨੂੰ ਸਬਕ ਸਿਖਾਉਣ ਦਾ ਕੰਮ ਹੁਸ਼ਿਆਰਪੁਰ ਦੇ ਲੋਕਾਂ ਨੇ
ਸਰ,
ਰਾਜ ਸਾਹਿਬ, ਹੁਣੇ
ਕੀਤਾ।
ਮੈਂ ਤੁਹਾਡੀ ਇੰਟਰਵਿਊ ਸੁਣ ਰਿਹਾ ਸੀ ਵੜਿੰਗ ਸਾਹਿਬ।
ਹੁਣੇ ਤੁਸੀਂ ਇੱਕ ਗੱਲ ਕਹੀ ਹੈ ਬਈ ਦੇਸ਼ ਐਤਕੀ ਦੇਸ਼ ਬਚਾਉਣ ਦਾ ਮੁੱਦਾ ਹੈ, ਤਿੰਨ ਚਾਰ ਐਮਪੀ ਜਿਤਾ ਕੇ ਨਹੀਂ ਹੋਣਾ, ਇਹ ਦੇਸ਼ ਜਿਤਾਉਣ ਦਾ ਮੁੱਦਾ ਹੈ। ਇੱਕ ਸਟੇਟ ਦੇ ਵਿੱਚ ਕਹਿ ਰਹੇ ਹੋ ਦੇਸ਼ ਜਿਤਾਉਣ ਦਾ ਮੁੱਦਾ ਹੈ, ਆਮ ਆਦਮੀ ਪਾਰਟੀ ਦੇ ਵੀ ਵਿਰੋਧ ਕਰ ਰਹੇ ਹੋ, ਬਾਕੀ ਸਟੇਟਾਂ ਦੇ ਵਿੱਚ ਉਹਨਾਂ ਦੇ ਨਾਲ ਇਕੱਠੇ ਬਿਆਨ ਦੇ ਰਹੇ ਹੋ।
ਮੈਂ ਤੁਹਾਨੂੰ ਕੀ ਕਹਿ ਰਿਹਾ, ਇੰਡੀਆ ਬਲਾਕ ਬਣਿਆ। ਇੰਡੀਆ ਬਲਾਕ ਇਸ ਕਰਕੇ ਬਣਿਆ, ਸਾਰਿਆਂ ਦੇ ਆਪਣੇ ਆਪਣੇ ਮਤਭੇਦ ਨੇ। ਕੇਰਲਾ ਦੇ ਵਿੱਚ ਅਸੀਂ ਸੀਪੀਆਈ ਸੀਪੀਐਮ ਨਾਲ ਸਿੱਧਾ ਲੜਾਈ ਲੜਦੇ ਹਾਂ, ਉੱਥੇ ਅਸੀਂ ਆਹਮਣੇ ਸਾਹਮਣੇ ਲੜ ਰਹੇ ਹਾਂ। ਸਾਡੇ ਝੰਡੇ ਵੱਖਰੇ ਵੱਖਰੇ ਨੇ, ਸਾਡੇ ਰੰਗ ਵੱਖਰੇ ਵੱਖਰੇ ਨੇ, ਸਾਡੇ ਮੁੱਦੇ ਵੱਖਰੇ ਵੱਖਰੇ, ਪਰ ਇੱਕ ਗੱਲ ਤੇ ਇੰਡੀਆ ਬਲਾਕ ਲਾਈਕ ਮਾਈਂਡਡ ਜਿਹੜੇ ਲੋਕ ਸੀਗੇ, ਉਹਨਾਂ ਨੇ ਆਖਿਆ ਕਿ ਸਾਡੀ ਲੜਾਈ ਰਹੇਗੀ, ਜਾਰੀ ਰਹੇਗੀ, ਆਪਾਂ ਇਕੱਠੇ ਹੋ ਜਾਈਏ ਅਗਰ ਦੇਸ਼ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਚਾਉਣਾ ਹੈ।
ਨਹੀਂ, ਪਰ ਸਰ, ਉਹ ਸੰਵਿਧਾਨ ਬਚਾਉਣ ਦੀ ਲੜਾਈ ਹੈ ਜਾਂ ਮੋਦੀ ਦੇ ਅਗੇਂਸਟ ਲੜਾਈ ਹੈ?
ਸੰਵਿਧਾਨ ਬਚਾਉਣ ਦੀ ਲੜਾਈ ਹੈ। ਅੱਜ ਤੁਹਾਨੂੰ ਪਤਾ ਕੀ ਹੋਇਆ ਹੈ? ਪਹਿਲੀ ਵਾਰ ਅੱਜ ਇੱਕ ਮੈਂਬਰ ਆਫ ਪਾਰਲੀਮੈਂਟ ਦੇ ਸੂਰਤ ਦੇ ਵਿੱਚ ਕਾਗਜ਼ ਰੱਦ ਕਰ ਦਿੱਤੇ ਗਏ ਹੈ। ਅੱਜ ਤੱਕ ਨਹੀਂ ਹੋਇਆ। ਮੈਂ ਚਾਰ ਚੁਣਾਵ ਲੜੇ ਆ। ਜਿਹੜਾ ਵੀ ਸਾਡਾ ਆਰਓ ਹੁੰਦਾ, ਰਿਟਰਨਿੰਗ ਆਫੀਸਰ, ਉਹ ਕੋਲੇ ਬਿਠਾ ਕੇ ਕਿਤੇ ਦਸਤਖਤ ਕਰਾਉਣੇ ਹੁਣ ਕਰਾ ਲੈਂਦੇ। ਅੱਜ ਤੱਕ ਨਹੀਂ ਇਹ ਹੋਇਆ, ਲੇਕਿਨ ਕਾਗਜ਼ ਹੀ ਉਡਾ ਦਿੱਤੇ ਗਏ। ਜਿਹੜੇ ਲੋਕਾਂ ਨੇ ਹੋਰ ਭਰੇ ਸੀ, ਇਸ ਐਦਾਂ ਬਣਾ ਦਿੱਤਾ ਗਿਆ ਜਿਵੇਂ ਸਰਪੰਚੀ ਦੇ ਚੁਣਾਵ ਹੋ ਰਹੇ ਹੈ। ਜਿਸ ਪ੍ਰਕਾਰ ਦੇਸ਼ ਦੇ ਅੰਦਰ ਚੱਲ ਰਿਹਾ ਹੈ, ਈਡੀ, ਸੀਬੀਆਈ, ਇਨਕਮ ਟੈਕਸ, ਤੁਹਾਨੂੰ ਨਹੀਂ ਲੱਗਦਾ ਕਿ ਆਪੋਜੀਸ਼ਨ ਪਾਰਟੀ ਦੇ ਇਲੈਕਸ਼ਨ ਹੋਣ ਤੋਂ ਪਹਿਲਾਂ ਇੱਕ ਮਹੀਨਾ ਐਨ ਮੌਕੇ ਤੇ ਅਕਾਊਂਟ ਸੀਜ਼ ਕਰ ਦੇਣਾ? ਤੁਹਾਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀਆਂ ਨੂੰ ਇੱਕ ਮਹੀਨਾ ਪਹਿਲਾਂ ਫੜ ਲੈਣਾ? ਮੈਂ ਕਿਸੇ ਇਨਕੁਆਰੀ ਦੀ ਉਲੰਘਣਾ ਨਹੀਂ ਕਰ ਰਿਹਾ, ਇਨਕੁਆਰੀ ਕਰੋ, ਲੇਕਿਨ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਕਰ ਲਿਓ। ਤੁਸੀਂ ਕਿਸੇ ਨੂੰ ਚੁਣਾਵ ਲੜਨ ਵਾਸਤੇ ਖੜਾ ਹੀ ਨਹੀਂ ਹੋਣ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦਾ ਮਾਹੌਲ ਕਦੇ ਨਹੀਂ ਦੇਖਿਆ ਸੀ। ਔਰ ਬਹੁਤ ਸਾਰੇ ਲੋਕਾਂ ਨੇ ਕਿਹਾ ਹੈ ਕਿ ਦੇਸ਼ ਦਾ ਸੰਵਿਧਾਨ ਬਦਲ ਦੇਣਗੇ, ਜਿਵੇਂ ਚਾਈਨਾ ਦੇ ਵਿੱਚ, ਜਿਵੇਂ ਕੋਰੀਆ ਦੇ ਵਿੱਚ, ਜਿਵੇਂ ਰਸ਼ੀਆ ਦੇ ਵਿੱਚ ਸ਼ਾਸਨਕਾਰ ਚੁਣਾਵ, ਉੱਥੇ ਚੁਣਾਵ ਹੁੰਦਾ ਨਹੀਂ, ਕੋਈ ਅੰਦੋਲਨਕਾਰੀ ਨਹੀਂ ਹੁੰਦਾ, ਹੋਣ ਨਹੀਂ ਦਿੰਦੇ। ਜਿਹੜਾ ਕੋਈ ਅੰਦੋਲਨ ਕਰ ਦਿੰਦਾ, ਉਹਨੂੰ ਜੇਲ੍ਹ ਭੇਜ ਦਿੰਦੇ। ਇਸ ਤਰ੍ਹਾਂ ਦਾ ਮਾਹੌਲ ਹੁਣ ਦੇਸ਼ 'ਚ ਬਣਦਾ ਜਾ ਰਿਹਾ ਹੈ। ਲੀਡਰਾਂ ਨੂੰ, ਆਪੋਜੀਸ਼ਨ ਲੀਡਰਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ। ਅੰਦੋਲਨਕਾਰੀ ਅੱਜ ਬਾਰਡਰਾਂ ਤੇ ਬੈਠੇ, ਉਹਨਾਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ। ਇਸ ਤੋਂ ਲੱਗ ਰਿਹਾ ਕਿ ਜਿਹੜਾ ਆਉਣ ਵਾਲਾ ਸਮਾਂ ਬੜਾ ਇਸ ਦੇਸ਼ ਦੇ ਲਈ ਖਤਰਨਾਕ ਹੈ। ਸ਼ਾਇਦ ਇਹ ਜਿਹੜਾ ਚੁਣਾਵ ਹੈ, ਅਖੀਰਲਾ ਚੁਣਾਵ ਦੇਸ਼ ਵਿੱਚ ਹੋਏਗਾ।
ਵੜਿੰਗ ਸਾਹਿਬ, ਮੈਂ ਤੁਹਾਡੀ ਵੜਿੰਗ ਸਾਹਿਬ, ਵੜਿੰਗ ਸਾਹਿਬ, ਮੈਂ ਤੁਹਾਡੀ
ਵੜਿੰਗ ਸਾਹਿਬ, ਨਾਗਾਲੈਂਡ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ
ਪੰਜਾਬ ਦੀ ਗੱਲ ਕਰੋ ਯਾਰ,
ਚਲੋ,
6 ਜ਼ਿਲ੍ਹਿਆਂ ਦੇ ਵਿੱਚ ਕੋਈ ਵੋਟਰ ਹੀ ਨਹੀਂ
ਸਰ, ਮੈਂ
ਪੰਜਾਬ ਦੀ ਗੱਲ ਕਰੋ ਹੁਣ।
ਆਇਆ ਜੀ 4 ਲੱਖ ਦੇ ਵਿੱਚ।
thank you sir. Anything you want to ask?
Sir, Warring ਸਾਹਿਬ, ਮੈਂ ਤੁਹਾਡੀ
ਫਿਰ ਗੱਲ ਕਰਾਂਗੇ। ਤੁਸੀਂ इंटरव्यू में सुन लिया होगा, पार्टी का मुखिया हूं मैं।
ਨਹੀਂ ਸਰ, ਇਹ ਜੀ।
आज मैं पार्टी का मुखिया हूं। अगर मुखिया के परिवार के लोग ऐसे, तो मैं भी कहीं से कहीं से जीत सकता हूं। Being a president of the party, कल को मैं कहूंगा मैं अमृतसर से जीत सकता हूं।
नहीं, आप
मैं एक मिनट, मैं लुधियाना से जीत सकता हूं, मैं आनंदपुर साहब से जीत सकता हूं। मेरे को लगता है पार्टी ने मेरे को जिम्मेदारी दी है, इतने बड़े परिवार की जिम्मेदारी दी है कि मैं सबको मिलजुल के लड़ाने का काम करूं। आज।
We at GNA University see potential in everyone and everything around us. We drive innovation and entrepreneurship. We groom competent global citizens to affect positive change around them.